ਪੰਜਾਬ ਵਿੱਚ ਗੈਂਗਵਾਰ ਚਰਮ ਤੇ ਹੈ। ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਜ਼ਾ ਘਟਨਾ ਬਾਬਾ ਬਕਾਲਾ ਦੇ ਪਿੰਡ ਯੋਧੇ ਦੀ ਹੈ, ਜਿੱਥੇ ਇੱਕ ਸਾਬਕਾ ਫੌਜੀ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਉਸ ਦੇ ਬੇਟੇ ਤੇ ਫਾਇਰਿੰਗ ਕੀਤੀ ਗਈ, 10 ਰੌਂਦ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਵਿੱਚ ਜਾਂਚ ਕਰ ਰਹੀ ਹੈ। ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਆਰੋਪੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਾਬਕਾ ਫੌਜੀ ਦੇ ਬੇਟੇ ਨੂੰ ਫੋਨ ਤੇ ਕਾਲਾਂ ਕਰਕੇ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਫਾਇਰਿੰਗ ਹੋਈ ਹੈ ਤੇ ਪੁਲਿਸ ਹੁਣ ਇਸ ਮਾਮਲੇ ਵਿੱਚ ਜਲਦ ਕਾਮਯਾਬੀ ਦੀ ਗੱਲ ਕਹਿ ਰਹੀ ਹੈ।
ਸਰ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ 7 ਤਰੀਕ 9 ਵਜੇ ਦੇ ਕਰੀਬ ਮੇਰੇ ਗੇਟ ਦੇ ਸਾਹਮਣੇ 8 ਗੋਲੀਆਂ ਚੱਲ ਚੁੱਕੀਆਂ ਨੇ ਔਰ ਮਤਲਬ ਉਦੋਂ ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਆ, ਉਸੇ ਟਾਈਮ 'ਤੇ ਪੁਲਿਸ ਆ ਗਈ ਆ। ਉਹਨਾਂ ਨੇ ਆਪਣੀ ਜਿਹੜੀ ਆ ਕਾਰਵਾਈ ਆਣ ਕੇ ਮੌਕਾ ਵੇਖਿਆ, ਤਫਤੀਸ਼ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਸ਼ਾਮ ਦੇ 5 ਵਜੇ ਦੇ ਕਰੀਬ SHO ਸਾਹਿਬ ਆਏ ਆ। ਫਿਰ ਉਹਨਾਂ ਨੂੰ ਅਸੀਂ ਤੇ ਫੁਟਿੰਗ ਜਿਹੜੀ ਆ ਉਹ ਅਲੱਗ ਅਲੱਗ ਸੀਸੀ ਕੈਮਰਿਆਂ ਦੀ ਖੰਗਾਲੀ ਆ ਉਹਨਾਂ ਦੇ ਆਉਂਦਿਆਂ ਨੂੰ। ਉਹਦੇ ਵਿੱਚ ਇੱਕ ਆਦਮੀ ਐਕਟਿਵਾ 'ਤੇ ਆ, ਹਾਂਜੀ, ਉਹਦੇ ਕੋਲ ਪਿਸਤੌਲ ਵੀ ਹੈਗਾ ਵਾ ਅਤੇ ਵੈਪਨ ਵੇਖ ਕੇ ਫਿਰ ਉਹ ਪਿੰਡ ਦੀ ਫਿਰਨੀ ਥਾਂ ਦੀ ਅੱਗੇ ਲੰਘ ਗਿਆ ਵਾ।
ਤੇ ਜਿਹੜੇ ਅੱਜ ਦੱਸਿਆ ਕਿ ਡੀਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਤੋਂ ਆਏ ਆ, ਉਹਨਾਂ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਕੀ?
ਹਾਂਜੀ, ਅੱਜ ਸਰ ਉਹਨਾਂ ਦੇ ਵੀ ਆਉਣ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਤਾਂ ਸਾਨੂੰ ਆਣ ਕੇ ਸਾਰੀ ਮਤਲਬ ਹੌਸਲਾ ਵਧਾਈ ਦਿੱਤੀ ਆ। ਨਾਲ ਉਹਨਾਂ ਨੇ ਬੜਾ ਹੀ ਮਤਲਬ ਆਪਣੇ ਠੰਡੇ ਜਿਗਰ ਦੇ ਨਾਲ ਸਾਨੂੰ ਸਮਝਾਇਆ ਵਾ ਵੀ ਕਿਹੜਾ ਕਿਹੜਾ ਕਿਸ ਹਿਸਾਬ ਨਾਲ ਤੁਹਾਡਾ ਕਿੱਥੇ ਆ ਬੱਚਾ ਸਾਡਾ ਵਾ ਬਾਹਰ ਜਗਰਾਜ ਸਿੰਘ ਬਤੌਰ ਢਾਡੀ ਪ੍ਰਚਾਰਕ ਵਾ ਅਤੇ ਉਹਨੂੰ 4 ਸਾਲ ਹੋ ਗਏ ਆ ਗਏ ਨੂੰ ਅਤੇ ਹੁਣ ਉਹਨੂੰ ਆਪਣੇ ਪਿਛਲੇ ਮਹੀਨੇ ਦੇ 22-23 ਤਰੀਕ ਨੂੰ ਧਮਕੀਆਂ ਮਿਲੀਆਂ ਵਾ ਅਤੇ ਉਹ ਕਰਕੇ ਫਿਰ ਸਾਨੂੰ ਹੁਣ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਅਸੀਂ ਮੁਲਜ਼ਮ ਜਿਹੜਾ ਜਲਦੀ ਤੋਂ ਜਲਦੀ ਫੜੇ ਜਾਣਗੇ।
ਜਿਵੇਂ ਕਿ ਤੁਸੀਂ ਦੱਸਦੇ ਜੁਗਰਾਜ ਸਿੰਘ ਬਤੌਰ ਢਾਡੀ ਜਿਹੜੇ ਆ ਉਹ ਤੁਹਾਡੇ ਬੇਟੇ ਆ, ਔਰ ਉਹਨਾਂ ਨੂੰ ਪਹਿਲਾਂ ਵੀ ਕੋਈ ਧਮਕੀਆਂ ਮਿਲੀਆਂ ਜਾਂ ਇਹ ਪਹਿਲੀ ਹੀ ਧਮਕੀ ਸੀ?
ਨਹੀਂ ਜੀ, ਇਹ ਪਹਿਲੀ ਧਮਕੀ ਆ ਜੀ।
ਅੱਛਾ ਜੀ, ਤੇ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹਾਂਜੀ, ਮੈਂ ਤਾਂ ਸਰ ਇਹੋ ਮੰਗ ਕਰਨ ਡਿਆ ਵਾਂ ਕਿ ਜੇ ਵੀ ਸਾਡਾ ਜਿਹੜਾ ਵਾ ਇਹਦੀ ਪੂਰੀ ਸੁਰੱਖਿਅਤ ਆਪਣਾ ਰੱਖਿਆ ਜਾਵੇ ਔਰ ਜਿਹੜੇ ਬੰਦੇ ਇਹਨਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਉਹਨਾਂ ਦੇ ਇਸ ਵਿਸ਼ੇ 'ਤੇ ਡੂੰਘਾਈ ਤੱਕ ਉਹਦੀ ਜਿਹੜੀ ਆ ਪੌਣ ਹੋਣੀ ਚਾਹੀਦੀ ਆ ਵੀ ਇਹ ਕਿੱਥੋਂ ਆ, ਕਿਉਂਕਿ ਇਹ ਇੱਕ ਦੋ ਆਦਮੀ ਦਾ ਕੰਮ ਨਹੀਂ, ਇਹ ਕੋਈ ਨਾ ਕੋਈ ਸਿਆਸਤ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਆ ਮੇਰੇ ਨਾਲ।
ਪੰਜਾਬ ਵਿੱਚ ਗੈਂਗਵਾਰ ਚਰਮ ਤੇ ਹੈ। ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਜ਼ਾ ਘਟਨਾ ਬਾਬਾ ਬਕਾਲਾ ਦੇ ਪਿੰਡ ਯੋਧੇ ਦੀ ਹੈ, ਜਿੱਥੇ ਇੱਕ ਸਾਬਕਾ ਫੌਜੀ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਉਸ ਦੇ ਬੇਟੇ ਤੇ ਫਾਇਰਿੰਗ ਕੀਤੀ ਗਈ, 10 ਰੌਂਦ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਵਿੱਚ ਜਾਂਚ ਕਰ ਰਹੀ ਹੈ। ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਆਰੋਪੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਾਬਕਾ ਫੌਜੀ ਦੇ ਬੇਟੇ ਨੂੰ ਫੋਨ ਤੇ ਕਾਲਾਂ ਕਰਕੇ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਫਾਇਰਿੰਗ ਹੋਈ ਹੈ ਤੇ ਪੁਲਿਸ ਹੁਣ ਇਸ ਮਾਮਲੇ ਵਿੱਚ ਜਲਦ ਕਾਮਯਾਬੀ ਦੀ ਗੱਲ ਕਹਿ ਰਹੀ ਹੈ।
ਸਰ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ 7 ਤਰੀਕ 9 ਵਜੇ ਦੇ ਕਰੀਬ ਮੇਰੇ ਗੇਟ ਦੇ ਸਾਹਮਣੇ 8 ਗੋਲੀਆਂ ਚੱਲ ਚੁੱਕੀਆਂ ਨੇ ਔਰ ਮਤਲਬ ਉਦੋਂ ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਆ, ਉਸੇ ਟਾਈਮ 'ਤੇ ਪੁਲਿਸ ਆ ਗਈ ਆ। ਉਹਨਾਂ ਨੇ ਆਪਣੀ ਜਿਹੜੀ ਆ ਕਾਰਵਾਈ ਆਣ ਕੇ ਮੌਕਾ ਵੇਖਿਆ, ਤਫਤੀਸ਼ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਸ਼ਾਮ ਦੇ 5 ਵਜੇ ਦੇ ਕਰੀਬ SHO ਸਾਹਿਬ ਆਏ ਆ। ਫਿਰ ਉਹਨਾਂ ਨੂੰ ਅਸੀਂ ਤੇ ਫੁਟਿੰਗ ਜਿਹੜੀ ਆ ਉਹ ਲਾਗ ਲਾਗ ਸੀਸੀ ਕੈਮਰਿਆਂ ਦੀ ਖੰਗਾਲੀ ਆ ਉਹਨਾਂ ਦੇ ਆਉਂਦਿਆਂ ਨੂੰ। ਉਹਦੇ ਵਿੱਚ ਇੱਕ ਆਦਮੀ ਐਕਟਿਵਾ 'ਤੇ ਆ, ਹਾਂਜੀ, ਉਹਦੇ ਕੋਲ ਪਿਸਤੌਲ ਵੀ ਹੈਗਾ ਵਾ ਅਤੇ ਵੈਪਨ ਵੇਖ ਕੇ ਫਿਰ ਉਹ ਪਿੰਡ ਦੀ ਫਿਰਨੀ ਥਾਂ ਦੀ ਅੱਗੇ ਲੰਘ ਗਿਆ ਵਾ।
ਤੇ ਜਿਹੜੇ ਅੱਜ ਦੱਸਿਆ ਕਿ ਡੀਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਤੋਂ ਆਏ ਆ, ਉਹਨਾਂ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਕੀ?
ਹਾਂਜੀ, ਅੱਜ ਸਰ ਉਹਨਾਂ ਦੇ ਵੀ ਆਉਣ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਤਾਂ ਸਾਨੂੰ ਆਣ ਕੇ ਸਾਰੀ ਮਤਲਬ ਹੌਸਲਾ ਵਧਾਈ ਦਿੱਤੀ ਆ, ਨਾਲ ਉਹਨਾਂ ਨੇ ਬੜਾ ਹੀ ਮਤਲਬ ਆਪਣੇ ਠੰਡੇ ਜਿਗਰ ਦੇ ਨਾਲ ਸਾਨੂੰ ਸਮਝਾਇਆ ਵਾ ਵੀ ਕਿਹੜਾ ਕਿਹੜਾ ਕਿਸ ਹਿਸਾਬ ਨਾਲ ਤੁਹਾਡਾ ਕਿੱਥੇ ਆ ਬੱਚਾ ਸਾਡਾ ਵਾ ਬਾਹਰ ਜਗਰਾਜ ਸਿੰਘ ਬਤੌਰ ਢਾਡੀ ਪ੍ਰਚਾਰਕ ਵਾ ਅਤੇ ਉਹਨੂੰ 4 ਸਾਲ ਹੋ ਗਏ ਆ ਗਏ ਨੂੰ ਅਤੇ ਹੁਣ ਉਹਨੂੰ ਆਪਣੇ ਪਿਛਲੇ ਮਹੀਨੇ ਦੇ 22-23 ਤਰੀਕ ਨੂੰ ਧਮਕੀਆਂ ਮਿਲੀਆਂ ਵਾ ਅਤੇ ਉਹ ਕਰਕੇ ਫਿਰ ਸਾਨੂੰ ਹੁਣ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਅਸੀਂ ਮੁਲਜ਼ਮ ਜਿਹੜਾ ਜਲਦੀ ਤੋਂ ਜਲਦੀ ਫੜੇ ਜਾਣਗੇ।
ਜਿਵੇਂ ਕਿ ਤੁਸੀਂ ਦੱਸਦੇ ਜੁਗਰਾਜ ਸਿੰਘ ਬਤੌਰ ਢਾਡੀ ਜਿਹੜੇ ਆ ਉਹ ਤੁਹਾਡੇ ਬੇਟੇ ਆ, ਔਰ ਉਹਨਾਂ ਨੂੰ ਪਹਿਲਾਂ ਵੀ ਕੋਈ ਧਮਕੀਆਂ ਮਿਲੀਆਂ ਜਾਂ ਇਹ ਪਹਿਲੀ ਹੀ ਧਮਕੀ ਸੀ?
ਨਹੀਂ ਜੀ, ਇਹ ਪਹਿਲੀ ਧਮਕੀ ਆ ਜੀ।
ਅੱਛਾ ਜੀ, ਤੇ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹਾਂਜੀ, ਮੈਂ ਤਾਂ ਸਰ ਇਹੋ ਮੰਗ ਕਰਨ ਡਿਆ ਵਾਂ ਕਿ ਜੇ ਵੀ ਸਾਡਾ ਜਿਹੜਾ ਵਾ ਇਹਦੀ ਪੂਰੀ ਸੁਰੱਖਿਅਤ ਆਪਣਾ ਰੱਖਿਆ ਜਾਵੇ ਔਰ ਜਿਹੜੇ ਬੰਦੇ ਇਹਨਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਉਹਨਾਂ ਦੇ ਇਸ ਵਿਸ਼ੇ 'ਤੇ ਡੂੰਘਾਈ ਤੱਕ ਉਹਦੀ ਜਿਹੜੀ ਆ ਪੌਣ ਹੋਣੀ ਚਾਹੀਦੀ ਆ ਵੀ ਇਹ ਕਿੱਥੋਂ ਆ, ਕਿਉਂਕਿ ਇਹ ਇੱਕ ਦੋ ਆਦਮੀ ਦਾ ਕੰਮ ਨਹੀਂ, ਇਹ ਕੋਈ ਨਾ ਕੋਈ ਸਿਆਸਤ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਆ ਮੇਰੇ ਨਾਲ।